ਉਹਨਾਂ ਦੇ ਬਕਾਇਦਾ ਨੋਮੀਨੇਸ਼ਨ ਰਿਸੈਪਟ ਹੋਣਗੇ। ਮੈਂ ਪਰਸਨਲੀ ਇਨਸ਼ੋਰ ਕਰੂੰਗਾ ਇਸ ਚੀਜ਼। ਸੋ ਮੇਰੀ ਰਿਕੁਐਸਟ ਹੈ ਸਰ, ਮਾਡਲ ਕੋਡ ਆਫ ਕੰਡਕਟ ਲੱਗਾ ਸਰ, ਮੇਰੀ ਰਿਕੁਐਸਟ।
ਤੁਹਾਡਾ ਧੰਨਵਾਦ ਜੀ। ਤੁਹਾਡਾ ਦਫ਼ਤਰ ਆ, ਲਾਈਟਾਂ ਬੰਦ ਕਰਨੀਆਂ, ਲਾਈਟਾਂ ਬੰਦ ਕਰ ਦਿਓ।
ਨਹੀਂ ਨਹੀਂ ਸਰ,
ਸਾਰੀ ਰਾਤ ਇੱਥੇ ਰਵਾਂਗੇ। ਸੀਐਲਪੀ ਲੀਡਰ ਨਾਲ ਗੱਲ ਹੋਈ ਹੈ, ਰੰਧਾਵਾ ਸਾਹਿਬ ਨਾਲ ਗੱਲ ਹੋਈ ਆ, ਲੀਡਰਸ਼ਿਪ ਆ ਰਹੀ ਹੈ, ਕਾਗਜ਼ ਭਰਾ ਕੇ ਉੱਠਾਂਗੇ, ਚਾਹੇ ਕੱਲ ਸ਼ਾਮ ਨੂੰ ਉਠਾ ਲਿਓ, ਇੱਥੇ ਹੀ ਆ।
ਨਹੀਂ ਨਹੀਂ ਸਰ, ਮੇਰੀ ਰਿਕੁਐਸਟ ਹੈ ਸਰ, ਐਮਸੀਸੀ
ਤੂੰ ਵੀ ਭਰਾ ਤੇਰਿਆ, ਤੂੰ ਵੀ ਸਿਆਸੀ ਮੁੰਡਾ ਹੈ, ਸਾਡਾ ਭਰਾ ਹੈ, ਤੇ ਇਸ ਕਰਕੇ ਮੈਂ ਕਹਿੰਦਾ ਠੀਕ ਆ।
ਸਰ, ਸਰ ਸਰ ਮੈਂ ਮੇਰੀ ਸਰ ਨੂੰ ਪਤਾ sir, MCC code of conduct ਦੀ ਮਾੜੀ ਸਰ ਪਲੀਜ਼ ਇੱਕ ਵਾਰੀ ਕੋਡ ਆਫ ਕੰਡਕਟ ਨੂੰ ਥੋੜਾ ਜਿਹਾ ਆਪਾਂ।
ਮੇਰੇ ਬਾਈ ਜੀ ਪਰਚਾ ਦੇ ਦਿਓ, ਕੇਸ ਰਜਿਸਟਰ ਕਰ ਦਿਓ, ਉਹਨਾਂ ਦੇ ਕਰੋ ਜਿਹੜੇ ਬੰਦੇ ਇੱਥੇ ਅੰਦਰ ਗੁੰਡਾਗਰਦੀ ਕਰਨ ਆਏ ਸੀ।
ਨਹੀਂ ਨਹੀਂ ਸਰ, ਕੇਸ ਉਹਨਾਂ ਸਰ ਆਪਣੇ ਬੰਦਿਆਂ ਦੇ ਕੇਸ ਹੀ ਨਹੀਂ ਰਜਿਸਟਰ ਹੁੰਦੇ ਸਰ।
ਸਾਡੇ ਤਾਂ 35 ਬੰਦੇ ਸੀ, 35 ਬੰਦੇ ਸਾਡੇ ਤਹਿਸੀਲਦਾਰ ਸਾਹਿਬ ਸਿਰਫ 35 ਬੰਦੇ ਸੀ।
ਕੋਈ ਵੀ ਕੋਈ
ਜਦੋਂ ਮੈਂ ਗੱਲ ਕਰਦਾ ਤੁਹਾਨੂੰ ਤੁਸੀਂ ਚਾਹ ਤੁਸੀਂ ਕਰ ਲਓ। ਸਾਡੇ ਸਿਰਫ 35 ਬੰਦੇ ਸੀ ਜਿਹੜੇ ਲਿਆਂਦੇ। ਪਰ ਮੈਂ ਗੱਲ ਕਹਿੰਦਾ ਕਿ ਪੁਲਿਸ ਨੂੰ, ਪੰਜਾਬ ਪੁਲਿਸ ਨੂੰ, ਇਹਨਾਂ ਨੂੰ ਖਾਕੀ ਪੱਗਾਂ ਦੀ ਥਾਂ ਝਾੜੂ ਵਾਲਿਆਂ ਵਾਲੀ ਪੀਲੀ ਪੱਗ ਬੰਨਣੀ ਚਾਹੀਦੀ ਹੈ।
ਮੈਂ
ਜਮਾ ਬੇੜਾ ਗਰਕ ਗਿਆ ਯਾਰ। ਆ ਐਸਪੀਡੀ ਮੈਨੂੰ ਕਹਿੰਦਾ ਮੈਨੂੰ ਡੀਐਸਪੀ ਲਵਾ ਦੇ, ਜਦੋਂ ਡੀਐਸਪੀ ਹੁੰਦਾ ਸੀ ਮੈਂ ਲਵਾਇਆ। ਆ ਜਿਹੜਾ ਜਸਪਾਲ ਢਿੱਲੋਂ ਮੈਂ ਲਵਾਈ ਰੱਖਿਆ। ਆ ਪਿੱਛੇ ਚਮੇਲੀ ਸਾਹਿਬ ਖੜੇ ਆ। ਸਾਡਾ ਕੈਪਟਨ ਅਮਰਿੰਦਰ ਸਿੰਘ ਕਵੇ ਕਿ ਚਮੇਲੀ ਗੁਲਦਸਤੇ 'ਚ ਪਾ ਕੇ ਲੈ ਜਾਊਂਗਾ ਮੈਂ, ਠੀਕ ਹੈ, ਅਕਾਲੀ ਦਲ ਦਾ ਬੰਦਾ। ਮੈਂ ਕਿਹਾ ਭਰਾ ਹੈ ਮੇਰਾ, ਮੈਂ ਇਹਨੂੰ ਮਖੂ ਲਵਾਇਆ, ਪੁੱਛੋ ਮਗਰ। ਉਹ ਯਾਰ ਇੰਨਾ ਧੋਖਾ ਸਾਡੇ ਨਾਲ, ਸਾਡੇ ਨਾਲ ਇੰਨਾ ਧੋਖਾ।
ਸਰ ਤੁਸੀਂ ਸਾਰੇ ਇੱਥੇ ਬੈਠੇ ਹੋ, ਕੱਲੀ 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 ਫਾਈਲ ਐਕਸੈਪਟ ਹੋਏਗੀ, ਕੱਲੀ ਕੱਲੀ ਸਰ।
ਮੇਰੇ 35 ਬੰਦੇ ਆਏ ਅੰਦਰ, ਤੁਸੀਂ 35 ਬੰਦਿਆਂ ਚੋਂ ਤਹਿਸੀਲਦਾਰ ਸਾਹਿਬ ਜ਼ਿੰਮੇਵਾਰ ਹੋ।
ਸਰ
ਇੱਕ ਵੀਡੀਓ ਵਿਖਾ ਦਿਓ ਮੇਰੇ ਬੰਦੇ ਦੀ, ਇੱਕ ਵੀਡੀਓ ਮੇਰੇ ਬੰਦੇ ਦੀ, ਮੇਰੇ ਕੈਂਡੀਡੇਟ ਦੀ ਗੱਲ ਨਹੀਂ ਬੜੀ, ਕਿਸੇ ਨੂੰ ਟੋਕਨ ਦਿੱਤਾ ਹੋਵੇ।
ਮੈਂ ਸਰ ਹਰਪ੍ਰੀਤ, ਹਰਪ੍ਰੀਤ, ਮੈਂ ਸਰ ਮੈਂ ਤੁਹਾਨੂੰ ਇਹ ਪੁਆਇੰਟ
ਮੇਰੇ ਇੱਕ ਬੰਦੇ ਦੀ ਵੀਡੀਓ ਵਿਖਾ ਦਿਓ।
ਜੀਰਾ ਸਾਹਿਬ, ਇਹ ਗਿਣਤੀ ਕਰਕੇ ਲੈ ਕੇ ਗਏ ਸੀ।
ਕਰਦਾ ਸਰ,
ਇੱਕ ਮਿੰਟ ਯਾਰ,
ਇੱਕ ਮਿੰਟ ਗੱਲ ਵੀ ਕੋਈ ਨਹੀਂ ਬੋਲੂਗਾ।
ਤੈਨੂੰ ਜ਼ਿਆਦਾ ਪਤਾ। ਤੈਨੂੰ ਟੋਕਨ ਮਿਲਿਆ?
ਨਹੀਂ ਨਹੀਂ, ਇਹ ਟੋਕਨ ਦੀ ਗਿਣਤੀ ਕਰਕੇ ਲੈ ਕੇ ਗਏ ਸੀ।
ਤੈਨੂੰ ਟੋਕਨ ਮਿਲਿਆ?
ਨਹੀਂ। ਵਿੱਚ ਨਹੀਂ ਬੋਲੀਦਾ ਹੁੰਦਾ।
ਜਿਹੜੇ ਆ ਸਰ ਟੋਕਨ ਮੈਂ ਆਪ
ਦੱਸੇ ਲਿਆਓ ਵੀਡੀਓ ਵਿਖਾਓ।
ਜਿਹੜੇ ਆਪਾਂ ਟੋਕਨ ਜਿਹੜੇ ਵੰਡੇ ਸੀ ਉਹਦੀ ਵੀਡੀਓਗ੍ਰਾਫੀ ਕਿੱਥੇ ਹੈ?
ਜਦੋਂ ਮੈਂ ਗੱਲ ਕਰਦਾ
ਇੱਕ ਉਹਨੂੰ ਕੋ WhatsApp ਕਰਾਓ ਯਾਰ।
ਉਦੋਂ ਅੰਦਰ ਸੀ, ਉਦੋਂ ਕਿਉਂ ਨਾ ਬੋਲਿਆ?
ਸਰ ਮੈਂ ਸਰ ਨੂੰ WhatsApp ਕਰ ਦਿੰਦਾ ਸਰ, ਮੈਂ ਮੰਗਾ ਲਈ ਸਰ, ਕਰ
WhatsApp ਨਹੀਂ ਤੇ ਖੜ ਕੇ ਗੱਲ ਕਰਕੇ ਜਾਓ, ਜ਼ਿੰਮੇਵਾਰ ਬੰਦੇ ਹੋ ਤੁਸੀਂ।
ਦਿੰਦਾ। ਮੈਂ ਤਾਂ ਸਰ ਇੱਥੇ ਹੀ ਹਾਂ ਸਰ। ਸਰ ਮੇਰੀ ਇੱਕ ਰਿਕੁਐਸਟ ਹੈ
ਸਾਡਾ ਐਸਡੀਐਮ ਮੈਨੂੰ ਇਹ ਗੱਲ ਕਹਿੰਦਾ, ਮੈਂ ਆਰਓ ਨਹੀਂਗਾ। ਇਹਨੂੰ ਕਹੇ ਐਸਡੀਐਮ ਤੋਂ ਇੱਥੋਂ ਅਸਤੀਫਾ ਦੇ ਦੇ। ਐਸਡੀਐਮ ਲੱਗਣ ਦਾ ਜ਼ਿਆਦਾ ਸ਼ੌਂਕ ਆ ਜਿਹਨੂੰ ਇਹ ਨਹੀਂ ਪਤਾ ਮੈਨੇਜਮੈਂਟ ਕਿਵੇਂ ਚਲਾਉਣੀ ਹੈ।
ਮੇਰੀ ਸਰ ਕੱਲ ਲਾਸਟ ਡੇ ਨੋਮੀਨੇਸ਼ਨ ਦਾ ਹੈਗਾ। ਰੈਸਟ ਅਸ਼ੋਰਡ, ਰੈਸਟ ਅਸ਼ੋਰਡ ਸਰ, ਇਹ ਤੇ ਫਿਰ ਆਪਾਂ ਤੁਹਾਡਾ ਆਪਦਾ ਹਲਕਾ ਹੈ ਸਰ।
ਬਿਲਕੁਲ ਨਹੀਂ ਵੀਰੇ, ਇੱਥੇ ਬੈਠਾ, ਇੱਥੇ ਬੈਠਾ। ਮਾਣਯੋਗ ਹਾਈ ਕੋਰਟ ਦਾ ਧੰਨਵਾਦ ਕਰਦਾ, ਹਾਈ ਕੋਰਟ ਦਾ ਧੰਨਵਾਦ ਕਰਦਾ।
ਬਿਲਕੁਲ
ਅਸੀਂ ਕੋਈ ਅੰਦਰ ਨਹੀਂ ਬੈਠੇਗੇ, ਕਿਸੇ ਦਫ਼ਤਰ 'ਚ ਬੈਠੇ ਆ ਤਾਂ ਦੱਸ ਦਿਓ, ਵਿਖਾਓ ਬਈ ਮੁੰਡਿਓ ਵੀਡੀਓ ਰਾਹੀਂ। ਬਾਹਰ ਬੈਠੇ ਆ ਖੁੱਲੇ ਆਸਮਾਨ 'ਚ, ਔਰ ਖੁੱਲੇ ਆਸਮਾਨ 'ਚ ਬੈਠੇ ਆ, ਔਰ ਇਹ ਤੁਹਾਡੇ ਭਾਏ ਬੈਠੇ ਆ, ਉਹਨਾਂ ਪੁਲਿਸ ਅਫਸਰਾਂ ਦੇ ਭਾਏ ਬੈਠੇ ਆ ਜਿਹੜੇ ਰਾਜਪੂਤ ਬਣ ਕੇ ਕੰਮ ਕਰਦੇ ਆ।
ਸਰ, ਮੇਰੀ ਰਿਕੁਐਸਟ ਹੈ
ਜਿਹੜਾ ਚੰਗਾ ਬੰਦਾ ਨਾ ਜਿਹਨੂੰ ਮੈਂ ਲਵਾਇਆ, ਉਹ ਦੂਜੀ ਵਾਰ ਆਉਂਦਾ ਨਹੀਂ, ਉਹ ਕਹਿੰਦਾ ਬਾਈ ਉਹਦਾ ਅਹਿਸਾਨ ਸੀ ਮੇਰੇ ਤੇ।
ਐਮਸੀਸੀ।
ਰਾਤੀ ਮੈਨੂੰ ਇੱਕ ਡੀਐਸਪੀ ਦਾ ਫੋਨ ਆਇਆ, ਅੱਜ ਉਹ ਡੀਐਸਪੀ ਬਣਿਆ, ਉਹ ਕਹਿੰਦਾ ਬਾਈ ਇਹਨਾਂ ਨੂੰ ਲੱਗਣਾ ਨਹੀਂ ਸੀ ਚਾਹੀਦਾ। ਠੀਕ ਹੈ, ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਕੋਈ ਨਹੀਂ, ਉਤਰਾਅ ਚੜ੍ਹਾਅ ਤਾਂ ਆਉਂਦੇ ਰਹਿੰਦੇ ਆ। ਆ ਟੱਪ ਗਿਆ ਸਮਾਂ ਇਹਨਾਂ ਦਾ, ਟੱਪ ਗਿਆ, ਪਰ ਯਾਰ ਦੇ 5 ਸਾਲ ਆ, ਆ ਵੀ ਸਾਲ ਮੇਰਾ, 6 ਸਾਲ ਔਖੇ ਹੋ ਜਾਣੇ ਆ ਟੱਪਣੇ।
ਹਾਂਜੀ ਹਾਂਜੀ ਹਾਂਜੀ, ਮੈਨੂੰ ਭੇਜ ਦਿਓ ਜਰਾ ਫਟਾਫਟ।
ਇਹ ਹਿਸਾਬ ਲਾ ਲਿਓ। ਆ ਸਾਥੀਓ, ਮੈਂ ਦੱਸਣਾ ਚਾਹੁੰਦਾ ਕਿ ਲਾਈਟ ਬੰਦ ਕਰਤੀ ਆ, ਲਾਈਟਾਂ ਜਗਾਓ ਬਈ ਗੱਡੀ ਦੀਆਂ, ਗੱਡੀ ਦੀਆਂ ਲਾਈਟਾਂ।
ਔਰ ਲਾਈਟ ਜਗਾਓ ਯਾਰ, ਲਾਈਟ ਜਗਾਓ।
ਇਹੋ ਜਿਹਾ ਕੰਮ ਕਰਦੇ ਆ। ਤਹਿਸੀਲਦਾਰ ਸਾਹਿਬ ਆਏ, ਮੈਂ ਪਹਿਲਾਂ ਪਤਾ ਸੀ ਮੈਨੂੰ, ਕਿਉਂਕਿ ਮੈਂ ਧਰਨਿਆਂ ਚੋਂ ਹੀ ਐਮਐਲਏ ਬਣਿਆ, ਧਰਨਿਆਂ ਚੋਂ ਹੀ ਇੱਥੇ ਆਇਆ।
ਮੈਂ ਤਾਂ ਤੁਹਾਡੇ ਸਾਹਮਣੇ ਇੱਥੇ ਹਨੇਰੇ ਹਨੇਰੇ 'ਚ ਹੀ ਖੜਾ ਤੁਹਾਡੇ ਨਾਲ ਹੀ।
ਇਸ ਕਰਕੇ ਇਹ ਆ ਕਿ ਇੱਕ ਤਹਿਸੀਲਦਾਰ ਸਾਹਿਬ, ਇੱਕ ਹੋਰ ਦੱਸ ਦਿਆਂ ਤੁਹਾਨੂੰ,
ਬਸ
ਇੱਥੋਂ ਦੀ ਜ਼ਿੰਮੇਵਾਰੀ ਜਿਹੜੀ ਆ, ਕਿਉਂਕਿ ਉਹਨਾਂ ਦੀ ਗੁੰਡਾਗਰਦੀ ਜਿਹੜੀ ਆ ਸ਼ਰੇਆਮ ਉਹ ਇੱਥੇ ਫਿਰਦੇ ਆ।
ਸਰ, ਅਸੀਂ ਪਰਸਨਲੀ ਇੰਸ਼ੋਰ ਕਰਾਂਗੇ ਸਰ।
ਹੈਲੋ।
ਰਾਤ ਨੂੰ ਮੇਰਾ ਕਿਸੇ ਬੰਦੇ ਦਾ ਨੁਕਸਾਨ ਹੋ ਜੇ, ਮੇਰੇ ਕਿਸੇ ਬੰਦੇ ਦੀ ਗੱਡੀਆਂ ਨਹੀਂ ਅੱਗੇ ਆਉਣ ਦਿੰਦੇਗੇ, ਉਹ ਰੋਡ ਤੇ ਖੜੀਆਂ ਨੇ।
ਹਾਂਜੀ ਹਾਂਜੀ। ਹਾਂਜੀ।
ਕਿਸੇ ਦੀ ਗੱਡੀ ਚੋਰੀ ਹੋ ਜੇ, ਕਿਸੇ ਦਾ ਕੋਈ ਨੁਕਸਾਨ ਹੋ ਜੇ, ਤਾਂ ਉਹਦਾ ਜ਼ਿੰਮੇਵਾਰ ਡੀਐਸਪੀ ਜੀਰਾ ਤੇ ਐਸਐਚਓ ਜੀਰਾ ਹੋਣਗੇ,
ਮੈਂ ਵੀਰੇ ਪਾਸੇ ਅਜੇ ਆਇਆ ਨਹੀਂ, ਮੈਨੂੰ ਰਾਤ ਨੂੰ ਆਇਆ ਮੈਂ ਧਰਨਾ ਲੱਗਾ ਉੱਥੇ, ਧਰਨੇ ਤੇ ਆ ਜੇ। ਮੈਂ ਵੀਰੇ ਆਉਣਾ ਹੀ ਨਹੀਂ ਹੁਣ ਕੱਲ੍ਹ ਸ਼ਾਮ ਨੂੰ ਆਉਣਾ, ਜਿਹਨਾਂ ਦੇ ਕਾਗਜ਼ ਨਾ ਭੇਜ।
ਕਿਉਂਕਿ ਉਹ ਰੋਕਦੇ ਆ ਉੱਥੇ, ਗੱਡੀਆਂ ਆਉਣ ਨਹੀਂ ਦਿੰਦੇ, ਉੱਥੇ ਖੜੀਆਂ ਨੇ।
ਗੂਗਲ ਭੇਜ ਦਿੰਦਾ ਜੀ।
ਤੇ ਜੇ ਕੋਈ ਬੰਦਾ ਮਰ ਗਿਆ ਠੰਡ 'ਚ ਤੇ ਪਰਚਾ ਐਸਐਸਪੀ ਤੇ ਦਰਜ ਹੋਊਗਾ ਤੇ ਐਸਡੀਐਮ ਜੀਰੇ ਤੇ ਦਰਜ ਹੋਣਾ ਚਾਹੀਦਾ।
ਹਾਂ, ਘੇਰਨ ਲਾਊਂਗਾ ਫੋਨ।
ਮੈਂ ਹੁਣ ਵੀ ਮਾਨਯੋਗ ਹਾਈ ਕੋਰਟ ਕੋਲ ਸਵੇਰੇ ਫਿਰ 13 ਤਰੀਕ ਹੈ, ਇਸ
ਮੈਂ ਕਿਹਾ ਜਦੋਂ ਆ ਜਾਣ।
ਮੈਨੂੰ ਪਤਾ ਸਰ ਮੇਰੀ।
ਕਰਕੇ ਮੈਨੂੰ ਮਾਨਯੋਗ ਹਾਈ ਕੋਰਟ ਤੇ ਭਰੋਸਾ ਹੈ। ਉਹਨਾਂ ਨੇ ਆਰਡਰ ਕੀਤੇ ਆ, ਕੱਲ ਨੂੰ ਸਾਨੂੰ ਪਤਾ ਹੈ ਕਿ ਉੱਥੋਂ ਟੀਮ ਆ ਰਹੀ ਹੈ। ਪਰ ਗੱਲ ਇਹ ਆ ਬਾਈ, ਤੁਸੀਂ ਉਹ ਹਰੇਕ ਬੰਦੇ ਨੂੰ, ਤੁਸੀਂ ਤਾਂ ਹਾਈ ਕੋਰਟ ਦੇ ਆਰਡਰ ਹੀ ਨਹੀਂ ਮੰਨਦੇ ਯਾਰ।
ਨਹੀਂ ਨਹੀਂ ਸਰ, ਅਸੀਂ ਜੋ ਆਰਡਰਸ ਨੇ ਉਹਨਾਂ ਦੀ ਇਨ ਬਿਨ ਪਾਲਣਾ ਹੋਏਗੀ।
ਮੈਨੂੰ ਬਾਈ ਆ ਥ੍ਰੈਟ ਆ, ਤੁਹਾਡਾ ਐਸਐਚਓ ਮਗਰ ਖੜਾ, ਪੁੱਛੋ। ਅਸੀਂ ਪ੍ਰੋਗਰਾਮ ਦਿੰਦੇ ਆ, ਠੀਕ ਹੈ, ਇਹ ਕੋਈ ਪਾਲਣਾ ਪੋਲਣਾ ਹਾਈ ਕੋਰਟ ਦਾ ਖੇਡ ਬਣਾਇਆ ਇਹਨਾਂ ਪੁਲਿਸ ਅਫਸਰਾਂ ਨੇ ਯਾਰ। ਇਹ ਕਹਿੰਦੇ ਸਾਡਾ ਕੀ ਹੈ ਬਾਈ, ਅਸੀਂ ਤਾਂ ਤਰੀਕਾ ਭੁਗਤਣ ਨੂੰ ਦੋ ਥਾਣੇਦਾਰ ਰੱਖੇ ਆ।
ਨਹੀਂ, ਏਦਾਂ ਸਰ ਕੋਈ ਗੱਲ ਨਹੀਂ। ਜੇ ਕਿਤੇ ਕੋਈ ਮਿਸਅੰਡਰਸਟੈਂਡਿੰਗ ਹੋ ਗਈ, ਮੈਂ ਮਾਫੀ ਮੰਗਦਾ ਫਿਰ ਵੀ।
ਕੋਈ ਗੱਲ ਨਹੀਂ ਵੀਰੇ, ਅਸੀਂ ਨਾ ਨਾ ਤੂੰ ਮੇਰਾ ਭਰਾ ਹੈ ਵੀਰੇ, ਮਾਫੀ ਨਹੀਂ ਮੰਗਣ ਦੀ ਲੋੜ।
ਮੇਰੀ ਰਿਕੁਐਸਟ ਹੈ ਕਿ ਆਪਾਂ ਅੱਜ ਆਪਾਂ ਸਰ, ਅੱਜ
ਲਿੰਕ ਭੇਜ ਦਿਓ ਕੋਈ ਨਹੀਂ,
ਮੈਨੂੰ ਤਾਂ ਵੀਡੀਓ ਚਾਹੀਦੀ ਆ,
ਆਪਾਂ ਮੈਂ ਸਰ, ਹਾਂ,
ਬਾਪੂ ਨੂੰ ਭੇਜ ਦੇਣਾ, ਪੰਜ ਬੰਦੇ ਆ ਜਾਣਗੇ।
ਜਿਹੜਾ 100 ਟੋਕਨ ਵੰਡਿਆ, ਤੇ ਮੈਂ ਵੀਡੀਓ ਲੋਕਾਂ ਨੂੰ ਵਿਖਾਊਂਗਾ ਕਿ ਮੇਰਾ ਇੱਕ ਬੰਦਾ ਵਿਖਾ
ਮੈਂ
ਕੋਈ ਨਹੀਂ, 2 ਮਿੰਟ ਫੋਨ ਬੰਦ ਕਰ।
ਦਿਓ, ਤੇ ਨਾਲੇ ਕੱਲੇ ਕੱਲੇ ਬੰਦੇ ਬਾਰੇ ਦੱਸੂੰਗਾ ਕਿ ਆਹ ਕਿਹੜੇ ਪਿੰਡ ਦਾ।
ਮੈਂ ਸਰ ਵੀਡੀਓ
ਜੀਰੇ ਦਾ ਨਹੀਂ ਹੋਊਗਾ ਉਹ।
ਮੈਂ ਸਰ ਉਹ ਜੀ, ਅਸੀਂ ਸਰ ਦੇਖੋ ਜਿਹੜੇ ਲਾਈਨ 'ਚ ਖੜੇ ਸੀ, ਅਸੀਂ ਸਾਰਿਆਂ ਨੂੰ ਦਿੱਤਾ ਸਰ ਟੋਕਨ।
ਮੈਂ ਤਾਂ ਬਾਈ ਅੱਜ ਤੱਕ ਇਹ ਪ੍ਰੋਸੀਜਰ ਆ, ਇਹ ਰੂਲ ਆ ਕਿ ਟੋਕਨ ਪਿੱਛੋਂ ਵੰਡਿਆ ਜਾਂਦਾ।
ਸਰ, ਪਿੱਛੋਂ ਵੀ ਵੰਡਾਏ ਸਰ। ਪਹਿਲੇ ਪਹਿਲੇ ਇਹਨਾਂ ਨੇ ਅੱਗੋਂ ਵੰਡਾਏ ਸੀ ਸਰ, ਬਾਅਦ 'ਚ ਮੈਂ ਸਪੈਸ਼ਲੀ ਜਾ ਕੇ ਕਸਟੋਡੀਅਨ
ਦੱਸੋ ਜਗਦੀਪ ਜੀ, ਆਓ ਮਗਰ ਐਸਐਚਓ ਨੂੰ ਦੱਸੋ ਜੀ।
ਚੁੱਪ ਚੁੱਪ
ਚੁੱਪ ਯਾਰ।
ਚਲੋ ਸਰ, ਫਿਰ ਵੀ ਜੇ ਕੋਈ ਬੰਦਾ ਇਹ ਤੇ ਕੱਲ ਵੀ ਨੋਮੀਨੇਸ਼ਨਸ ਹੈਗੀਆਂ,
ਨਹੀਂ, ਇੱਕ ਮਿੰਟ, ਟੁੱਟ ਗਿਆ ਤਾਂ ਵੱਖਰੀ ਗੱਲ, ਦਿੱਤਾ ਕਿਹਨੂੰ ਇਹ ਦੱਸ ਤੂੰ।
ਮੈਂ ਉਹ ਮੈਂ ਦਿਖਾ
ਦਿੱਤੇ ਵਾਲੇ ਵੀ ਵਿਖਾ ਦਿਓ, ਦਿੱਤੇ ਵਾਲੇ ਵਿਖਾ ਦਿਓ।
ਇਹ ਤਾਂ ਸਰ ਕੋਈ ਗੱਲ ਨਹੀਂ ਕਿ
ਔਰ ਮੈਂ ਕਹਿੰਦਾ ਕਿ ਜੇ ਰਾਤ ਨੂੰ ਸੱਪ ਸੁੱਪ ਵੀ ਕਿਸੇ ਨੂੰ ਲੜ ਗਿਆ ਬਈ, ਉਹ ਵੀ ਇਹਨਾਂ ਦੇ ਪੇਟੇ ਹੀ ਪੈਣਾ,
ਠੰਡ 'ਚ
ਕਿਉਂਕਿ ਝਾੜੂ ਵਾਲਿਆਂ ਦੀ ਸਰਕਾਰ ਆ ਤੇ ਇੰਨੇ ਮਾੜੇ ਹਾਲਾਤ ਯਾਰ ਤਹਿਸੀਲ ਦੇ, ਝਾੜੂ ਹੀ ਨਹੀਂ ਵੱਜਾ ਕਿਤੇ।
ਸੱਪ ਉਹ ਤੇ ਫਿਰਦੇ ਆ।
ਤਹਿਸੀਲਦਾਰ ਸਾਹਿਬ, ਇੰਨਾ ਕੁ ਤਾਂ ਕੰਟਰੋਲ ਕਰੋ ਯਾਰ।
ਸਰ, ਲਾਈਟ ਆ ਗਈ।
ਤੁਸੀਂ ਖੜੇ ਹੋ ਤਾਂ ਲਾਈਟ ਆਈ ਹੈ।
ਜਿੰਨੀ ਜਿੰਨੀ ਦੇਰ ਤੁਸੀਂ ਹੈਗੇ ਹੋ ਸਰ, ਉਨੀ ਦੇਰ ਆਊਗੀ।
ਇਸ ਕਰਕੇ ਬਾਈ ਜੋ ਲੀਡਰਸ਼ਿਪ ਦਾ ਹੁਕਮ ਹੋਊਗਾ ਫੇਰ ਉੱਠਾਂਗੇ, ਪਰ ਉੱਠਾਂਗੇ ਉਦੋਂ ਜਿੰਨਾ ਚਿਰ ਨੋਮੀਨੇਸ਼ਨ ਨਹੀਂ ਹੁੰਦੇ। ਕੱਲ ਸ਼ਾਮ ਤੱਕ ਅਸੀਂ ਇੱਥੇ ਬੈਠੇ ਆ, ਜਦੋਂ ਸਾਡੇ ਕੈਂਡੀਡੇਟਾਂ ਦੀਆਂ ਫਾਈਲਾਂ ਭਰਨੀਆਂ ਆ, ਸਾਨੂੰ ਦੱਸ ਦਿਓ, ਅਸੀਂ ਗੇਟ ਤੇ ਬਹਿ ਜਾਂਗੇ।
ਸਰ, ਮੈਂ ਪਰਸਨਲੀ ਨਾਲ ਚੱਲ ਕੇ ਭਰਾ ਲੂੰਗਾ, ਮੇਰੀ ਬੇਨਤੀ ਹੈ।
ਅੱਜ ਨਹੀਂ, ਆਪਾਂ ਅੱਜ ਇੱਕ ਦੂਜੇ ਨੂੰ ਜਾਣਦੇ ਨਹੀਂ। ਅੱਜ ਕਿਉਂ ਨਹੀਂ ਫੋਨ ਆਇਆ?
ਨਹੀਂ।
ਅੱਜ ਵੀ ਫੋਨ ਆਉਣਾ ਚਾਹੀਦਾ ਸੀ।
ਹਾਂਜੀ ਹਾਂਜੀ
ਉਹ ਵੀਰੇ ਕਿਹੜਾ ਟੋਕਨ ਮੋਹਰ ਲਾ ਕੇ ਦੇਣ ਤਹਿਸੀਲਦਾਰ ਸਾਹਿਬ ਆਪਦੀ, ਉਹ ਮੰਨੂਗਾ।
ਮੈਂ ਕਰ ਦਿੰਦਾ ਸਰ, ਇਦਾਂ ਇਹ ਗੱਲ ਹੈ।
ਐਸਡੀਐਮ ਮੋਹਰ ਲਾਵੇ, ਜਿਹੜਾ ਕਹਿੰਦਾ ਨਾ ਮੇਰੀ ਨਹੀਂ ਜ਼ਿੰਮੇਵਾਰੀ, ਉਹ ਆਵੇ।
ਨਹੀਂ ਨਹੀਂ ਸਰ, ਜੇ ਇਦਾਂ ਕਰ ਮੈਂ ਲਾ ਨਹੀਂ ਨਹੀਂ, ਮੈਂ ਆਰਓ ਬੁਲਾ ਲੈਣਾ ਸਰ ਆਪਾਂ
ਐਸਡੀਐਮ ਨੂੰ ਇੱਥੇ ਸੱਦੋ। ਅੱਜ ਚੇਤਾ ਭੁੱਲ ਗਿਆ, ਜਿੱਦਣ ਤਰਨ ਤਾਰਨ ਨੂੰ ਬਦਲੀ ਹੁੰਦੀ ਉਦੋਂ ਜੀਰੇ ਦਾ ਫੋਨ ਗਿਆ ਸੀ ਬਦਲੀ ਰਕਾਉਣ ਲਈ, ਤਰਨ ਤਾਰਨ ਲਵਾਇਆ ਸੀ।
ਠੀਕ ਆ।
ਸਰਕਾਰ 'ਚ ਇੱਥੇ ਝਾੜੂ ਵਾਲੇ ਸਰਕਾਰ ਜੀਰੇ ਨੇ ਲਵਾਇਆ।
ਟੋਕਨ ਪ੍ਰੋਵਾਈਡ ਹੋਣਗੇ।
ਮੇਰਾ ਤਾਂ ਅੱਜ ਵੀ ਫੋਨ ਚੱਲਦਾ ਹੈ, ਪਰ ਜਿਨ੍ਹਾਂ ਦੇ ਮਗਰ ਲੱਗੇ ਹੋਣਾ, ਇਹਨਾਂ ਨੇ ਤਾਂ ਆਪ ਨਹੀਂ ਚੱਲਣਾ, ਇਹ ਮੇਰੇ ਪੈਰਾਂ 'ਚ ਬੈਠੇ ਹੋਣਗੇ।
ਮੈਂ ਆਰਓ ਨੂੰ ਹੁਣੇ ਬੁਲਾ ਲੈਣਾ।
ਵੀਰ ਸਿੰਘ ਜੀਰਾ, ਵੀਰ ਸਿੰਘ ਜੀਰਾ, ਵੀਰ ਸਿੰਘ ਜੀਰਾ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਗੱਲ ਕਰ ਲੈਣ ਦਿਓ ਇੱਕ ਮਿੰਟ, ਇੱਕ ਮਿੰਟ ਜੀ। ਆਰਓ ਨੂੰ ਪੁੱਛਿਓ, ਮੇਰੀ ਜਿੰਨੀ ਵਾਰ ਆਰਓ ਨਾਲ ਗੱਲ ਹੋਈ ਹੈ ਸੰਤੋਖ ਸਿੰਘ ਨਾਲ, ਉਹ ਕਹਿੰਦਾ ਬਾਈ ਜੀ ਫਰਜ਼ੀ ਲਾਈਨ ਲੱਗੀ ਹੈ, ਰਿਕਾਰਡਿੰਗ ਮੇਰੇ ਕੋਲ ਹਾਈ ਕੋਰਟ 'ਚ ਦਊਂਗਾ ਮੈਂ।
ਸਰ।
ਸੰਤੋਖ ਸਿੰਘ ਦੀ ਰਿਕਾਰਡਿੰਗ ਮੇਰੇ ਕੋਲ ਆ। ਉਹ ਕਹਿੰਦਾ ਫਰਜ਼ੀ ਲਾਈਨ ਲੱਗੀ ਜੇ, ਅਸੀਂ ਪਿੱਟ ਪਿੱਟ ਮਰ ਗਏ ਆ, ਅੰਦਰ ਨਹੀਂ ਕੋਈ ਜਾ ਰਿਹਾ ਹੈਗਾ।
ਹੈਲੋ ਆਰਓ ਸਾਹਿਬ, ਕਿੱਥੇ ਹੋ ਤੁਸੀਂ?
ਸੱਚ ਭਾਈ ਬੈਠੇ ਜੀ, ਉਹ ਪਿਛਲੇ ਗੇਟ ਹੀ ਟੱਪਿਆ ਹੈ।
ਆਇਓ ਇੱਕ ਮਿੰਟ ਬਾਹਰ ਆਓ ਮੇਰੇ ਕੋਲ ਜ਼ਰਾ, ਬਾਹਰ ਆਇਓ ਪਲੀਜ਼। ਇੱਥੇ। ਅੱਛਾ, ਕਿੱਥੇ ਹੋ ਤੁਸੀਂ?
ਓਏ ਸਰਪੰਚ ਸਾਹਿਬ ਨਾ ਕਰਿਆ ਕਰੋ, ਮੈਂ ਗੱਲ ਹੀ ਕਰਦਾ ਪਿਆ, ਮਖੂ ਦੀ ਗੱਲ ਆ।
ਆਪਣਾ ਉੱਥੇ ਟੋਕਨ ਸਾਈਨ ਕਰਨੇ ਆ। ਵਧੀਆ
ਮੈਂ ਐ ਨਾ ਤੁਸੀਂ ਬਹਿ ਜਾਓ ਯਾਰ, ਬਹਿ ਜਾਓ ਥੱਲੇ। ਬਹਿ ਜਾਓ ਵੀਰ ਸਾਰੇ। ਆਹ ਸਾਰੀ ਦੁਨੀਆ ਲਾਈਵ ਤੇ ਹੀ ਹੋਣੀ। ਕਿਉਂ ਐ ਕਰਦੇ ਹੋ? ਬਹਿ ਜਾਓ।
ਪਿੱਛੇ ਹੀ ਮਾਰਿਆ ਜੇ।
ਬਹੋ ਥੱਲੇ। ਪ੍ਰਗਟ ਸਿੰਘ ਜੀ ਥੱਲੇ ਬੈਠੋ। ਟਾਇਰ ਥੱਲੇ ਬੈਠੋ ਵੀ।
ਬਾਕੀ ਚੁੱਪ ਕਰੋ ਸਾਰੇ ਵੀਰੇ। ਵਿੱਦੀ ਸ਼ਾਂਤੀ ਰੱਖੋ, ਸ਼ਾਂਤੀ।
ਉਹ ਰੌਲਾ ਨਾ ਪਾਓ ਮੇਰੇ ਭਾਈ, ਥੱਲੇ ਬਹਿ ਜਾਓ ਯਾਰ, ਰੌਲਾ ਨਾ ਪਾਓ। ਜੇ ਤਾਂ ਇੱਕ ਮਿੰਟ ਭਾਈ,
ਉਹ ਚੁੱਪ ਕਰੋ ਯਾਰ। ਹਟ ਗਏ ਭਰਾਵਾ ਕਿ ਨਹੀਂ ਆਖੇ ਲੱਗਦੇ।
ਬਾਈ ਤਹਿਸੀਲਦਾਰ ਸਾਹਿਬ ਕਹਿੰਦੇ ਚਾਹ ਪਿਆਵਾਂ। ਤਹਿਸੀਲਦਾਰ ਸਾਹਿਬ ਦੀ ਤਾਂ ਚਾਹ ਪੀ ਲਿਆ ਜੇ, ਪਰ ਕਿਤੇ ਪੁਲਿਸ ਵਾਲੇ ਕਿਸੇ ਦੀ ਨਾ ਪੀਓ।
ਉਹ ਤਾਂ ਹੀ ਪਿੱਛਾ ਕਰੀ ਖੜ ਗਏ ਵੀ,
ਅੱਗੇ ਸਵੇਰੇ ਬਹੁਤ ਇਹਨਾਂ ਨੇ ਧੱਕਾ ਕੀਤਾ ਆਪਣੇ ਨਾਲ,
ਤਾਂ ਹੀ ਪਿੱਛਾ ਕਰ ਲਿਆ ਉਹਨੇ।
ਪਰ ਮੈਂ ਜਿਹਦੇ ਨਾਲ ਚੱਲਿਆ ਮੈਂ ਦਿਲੋਂ ਸਾਫ਼ ਹੋ ਕੇ ਚੱਲਿਆ, ਮੈਂ ਕਦੀ ਐ ਨਹੀਂ ਕੀਤਾ। ਇਸ ਕਰਕੇ ਮੈਨੂੰ ਮਜਬੂਰ ਕਰਦੇ ਪਏ ਆ ਹੁਣ।
ਸਰ ਜਿਹੜੀ ਸਰ ਤਾਂ ਯੂਨੀਵਰਸਿਟੀ ਦੇ ਪ੍ਰਿੰਸੀਪਲ ਰਹੇ ਨੇ ਸਰ,
ਉਹ ਨਹੀਂ ਗੱਲ।
ਸਰ ਨੇ ਚਲੋ ਹੋ ਗਿਆ ਸਰ ਹੁਣ।
ਇੱਕ ਮਿੰਟ ਵੀਰੇ, ਤੁਸੀਂ ਮੇਰੀ ਗੱਲ ਨਹੀਂ ਸਮਝੇ।
ਸਾਨੂੰ ਆਪਣਾ ਦਈਏ ਟੋਕਨ ਵੀ ਆਹ ਨੰਬਰ ਲਿਖ ਕੇ ਵੀ ਇੰਨੇ ਵਜੇ ਆ ਜਾਓ ਜੀ।
ਨਹੀਂ, ਮੈਂ ਪਰਸਨਲੀ ਇੰਸ਼ੋਰ ਕਰਦਾ ਸਰ, ਮੈਂ ਪਰਸਨਲੀ।
ਵੀਰੇ ਅਸੀਂ ਇੱਥੇ ਕਾਹਲੇ ਕਦੀ ਤੁਸੀਂ, ਆਪਾਂ ਘਰੇ ਜਾ ਕੇ ਜ਼ਰੂਰ ਸੌਣਾ। ਪੁਲਿਸ ਤਾਂ ਸਾਰੀ ਰਾਤ ਜਾਗਦੀ ਹੈ, ਸਾਡੀ ਰਾਖੀ ਨਹੀਂ ਕਰਨੀ। ਇਹ ਤੁਹਾਨੂੰ ਪਹਿਲਾਂ ਵੀ ਪਤਾ ਸੀ ਇਹ ਕੁਛ ਹੋਣਾ, ਪਰ ਇੰਨਾ ਮਾੜਾ ਹਾਲ ਯਾਰ ਪੁਲਿਸ ਦਾ, ਇੰਨਾ ਮਾੜਾ ਹਾਲ। ਕਿੱਥੇ ਆ ਡੀਐਸਪੀ? ਲਿਆਓ ਹੁਣ, ਕਿੱਥੇ ਹੁਣ ਪਾਸੇ ਨੂੰ ਵਾੜੀ ਫਿਰਦੇ ਹੋ
ਜਨਾਬ ਅਸੀਂ ਖੜੇ ਆ, ਐ ਨਾ ਕਰੀ ਜਾਇਆ ਕਰੋ।
ਤੁਸੀਂ? ਕਿਉਂ ਖੜੇ ਹੋ? ਉਹ ਲਿਆਓ ਐਸਪੀਡੀ।
ਨਾ ਦੱਸੀ ਜਾਂਦੇ ਵੀ ਸਾਡੇ ਬੰਦੇ ਆ, ਇਹਨਾਂ ਨਾ ਕਰਿਆ ਕਰੋ।
ਬੰਦੇ ਕਾਹਦੇ ਆ? ਮੈਂ ਤਾਂ ਇਹ ਵੀ ਦੱਸੂ ਇਨਕੁਆਰੀਆਂ ਕਿਹੜੀਆਂ ਕਿਵੇਂ ਹੋਈਆਂ ਤੇ ਕੀ ਹੋਇਆ, ਸਾਰਾ ਕੁਝ ਹੀ ਦੱਸੂਗਾ।
ਤੇਰੇ ਵੀ ਕਿਹੜਾ ਤੁਸੀਂ ਆਖੇ ਲੱਗ ਜਾਂਦੇ ਜੀ।
ਸਾਰੀ ਰਾਤ ਦੱਸਣ ਤੇ ਹੀ ਆ।
ਉਦੋਂ ਇੱਕ ਅੱਧਾ ਦਿਨ ਮਾਰ ਦੇ 52 ਲਾਉਣੀ ਆ।
ਬੜਾ ਸਮਾਨ ਆ ਮੇਰੇ ਫੋਨ 'ਚ, ਬੜਾ ਚਲਾਊਂਗਾ ਜੇ ਤੇ ਖੜ ਜਾਓ। ਰਾਤ ਨੂੰ ਬੰਦੇ ਵੀ ਜਗਾ ਕੇ ਰੱਖਣੇ ਆ।
ਬੰਦਾ ਜੀ ਲਾਉਣਾ। ਬੰਦੇ ਵੇਖ ਕੇ ਖੁਸ਼ ਹੋਣਗੇ।
ਆਰਓ ਤੁਸੀਂ ਲੱਗੇ ਹੋ?
ਨਹੀਂ ਨਹੀਂ ਸਰ, ਮੈਂ ਸਰ ਆਰ ਸਰ ਐਕਸ਼ਨ ਐਸਡੀਓ ਤੇ ਮੈਂ ਡਿਊਟੀ ਮੈਜਿਸਟ੍ਰੇਟ
ਆਰਓ ਕੌਣ? ਐਸਡੀਐਮ ਕੋਲ ਕੀ ਹੈ?
ਸੁਪਰਵਿਜ਼ਨ।
ਤੇ ਸੁਪਰਵਿਜ਼ਨ ਉਹਨੂੰ ਕਰਨੀ ਨਹੀਂ ਆਉਂਦੀ।
ਐਸਡੀਐਮ ਕਿੱਥੇ ਆ? ਆਪਾਂ ਤਾਂ ਐਸਡੀਐਮ ਕੋਰਟ ਵੀ ਇੱਥੇ ਹੀ ਆ। ਕਿੱਥੇ ਨੇ ਐਸਡੀਐਮ, ਮੈਨੂੰ ਦੱਸੋ ਤਾਂ ਸਹੀ। ਪਰ ਯਾਰ ਜਮੇ ਹੀ ਲੰਮੇ ਪੈ ਗਏ ਤੁਸੀਂ ਤਾਂ ਬਈ। ਮੈਨੂੰ ਹੋਰ ਗੱਲ ਕੋਈ ਨਹੀਂ, ਜਿਹੜਾ ਤੁਸੀਂ ਧੋਖਾ ਕੀਤਾ ਹੈ ਨਾ, ਮੈਨੂੰ ਕਹਿ ਦਿੰਦੇ ਨਹੀਂ ਭਰਨ ਦੇਣੇ ਤੇ ਮੈਂ ਆਪਦੇ ਵਰਕਰਾਂ ਦੇ ਸਿਰ ਪੜਵਾ ਕੇ ਚਲੇ ਜਾਂਦਾ, ਉਹ ਵੱਖਰੀ ਗੱਲ ਸੀ। ਪਰ ਜਿਹੜਾ ਆਹ ਤੁਸੀਂ ਕੀਤਾ ਨਾ, ਇਹ ਮੇਰੇ ਲਿਖਿਆ ਗਿਆ ਦਿਲ ਤੇ।
ਗੱਡੀਆਂ ਗਾਂ ਲੰਘਣ ਦਿੰਦੇ।
ਸਾਰਾ ਕੁਝ ਲੰਘਾ ਲਾਂਗਾ, ਨਹੀਂ ਲੰਘਣ ਦਿੰਦੇ ਤੇ ਆਪੇ ਆਪਣੀ ਰਾਖੀ ਇਹਨਾਂ ਕਰਨੀ ਹੈ। ਤਨਖਾਹ ਆਪਣੇ ਟੈਕਸ 'ਚੋਂ ਜਾਂਦੀ ਹੈ। ਹਾਂ, ਜੇ ਚੋਰੀ ਹੋ ਗਈ ਤੇ ਇਹ ਜ਼ਿੰਮੇਵਾਰ ਆ। ਮੈਂ ਤਾਂ ਕਹਿੰਦਾ ਭਲਾ ਖੁੱਲੀਆਂ ਵੀ ਛੱਡ ਆਇਆ ਜੇ, ਇੱਕ ਇੱਕ ਕੋਲ ਇੱਕ ਇੱਕ ਖੜਾ ਹੋਊ। ਲਿਆਓ ਵੀਡੀਓ ਤਾਂ ਵਿਖਾਓ, ਤਹਿਸੀਲਦਾਰ ਸਾਹਿਬ ਕਿੱਥੇ ਆ?
ਇੱਕ ਆਈ ਹੈ, ਇੱਕ ਆਈ ਹੈ, ਅੱਗੇ ਵਾਲੀ ਆਈ ਹੈ।
ਜੋ ਹੈਗਾ ਕਿੱਥੇ ਆ? ਸੰਤੋਖ ਸਿੰਘ ਕਿੱਥੇ ਆ? ਇਹੋ ਜਿਹੇ ਟੋਕੜਾਂ ਤੋਂ ਮੈਂ ਕੀ ਕਰਨਾ, ਅੱਗੇ ਟੋਕੜ ਹੀ ਤੁਹਾਡੇ ਤੋਂ ਵੱਡਾ ਟੋਕੜ ਕੋਈ ਹੈਗਾ? ਆਪਸੇ ਕਹਿੰਦੇ ਭਾਜੀ ਫਿਕਰ ਨਾ ਕਰੋ, ਮੈਂ ਬੈਠਾ ਨਾ। ਬੈਠਾ ਤੂੰ ਕਾਹਦਾ? ਤੂੰ ਤਾਂ ਖੜੇ ਹੀ ਨਹੀਂ ਸਾਡੇ ਕੋਲ ਭੱਜ ਗਿਆ। ਅੱਗੇ ਐਵੇਂ ਕਹਿੰਦੇ ਸੀ ਮੇਰੀ ਬਿਨਾਂ ਬਦਲੀ ਕਰਾ ਦੇਣੀ, ਮੈਂ ਤੁਹਾਡਾ ਹੈ, ਕੋਈ ਸਾਡਾ ਸੁਡਾ ਨਹੀਂ ਹੈਗਾ, ਇਹਨੂੰ ਹੀ ਰੱਖੋ ਇੱਥੇ। ਇਹ ਕਿਸੇ ਦਾ ਨਹੀਂ, ਇਹ ਤੁਹਾਡਾ ਵੀ ਹੈ ਨਹੀਂ ਜੇ ਮੈਂ ਦੱਸਦਾ।
ਖੁਰਕ ਕੇ ਵਿਖਾ ਦੇਣਾ ਬਸ ਸਿਰ ਜਿਹਾ, ਹੋਰ ਕੋਈ ਨਹੀਂ ਕਰਦਾ ਇੰਨੇ।
ਹੈਲੋ।
ਇੱਧਰ ਵੜਾ ਦੇ।
ਹੈਲੋ, ਹਾਂਜੀ ਹਾਂਜੀ ਸਰ, ਹਾਂਜੀ।
ਚੱਲ ਲੈਂਦੇ, ਚੱਲ ਲੈਂਦੇ, ਕੋਈ ਨੀ।
ਇੱਕ ਮੇਰੇ ਵੱਲੋਂ ਐਪਲੀਕੇਸ਼ਨ ਆਈਆਂ, ਡੀਜੀਪੀ, ਐਸਐਸਪੀ ਸਾਰਿਆਂ ਨੂੰ ਕਰੋ ਇਹਨੂੰ ਗਿਆ ਫੜਾ।
ਮੈਂ ਇਹਨੂੰ ਮੈਸੇਜ ਕਰਦਾ।
ਬਸ ਗਈਆਂ ਗਈਆਂ ਹੁਣ ਬਸ। ਸਕਰੀਨਸ਼ਾਟ ਵੀ ਰੱਖ ਲਈ, ਮੁੜ ਕੇ ਡਿਲੀਟ ਵੀ ਕਰ ਦੇਣਾ। ਆਪਣੇ ਤੇ ਕੰਮ ਆਉਣੀ ਹੀ ਆ।
ਓਏ, ਕਿੰਨੇ ਪਈਆਂ ਵਾ ਗੋਰੇ ਨੇ?
ਇੱਕ ਉੱਥੇ ਬਈ ਤੁਸੀਂ ਬੰਦਿਆਂ ਨੂੰ।